ਧੰਨ ਵਾਹਿਗੁਰੂ ਜੀਓ। ਕਬੀਰ ਰਾਤੀ ਹੋਵੈ ਕਾਰੀਆਂ, ਕਾਰੇ ਊਭੇ ਜੰਤ। ਲੈ ਫਾਹੇ ਉਠ ਧਾਵਤੇ, ਸੇ ਜਾਨ ਮਾਰੇ ਭਗਵੰਤ। ਕਬੀਰ ਰਾਤੀ ਹੋਵੈ ਕਾਰੀਆਂ, ਕਾਰੇ ਊਬੇ ਜੰਤ। ਲੈ ਫਾਹੇ ਉਠ ਧਾਵਤੇ, ਸੇ ਜਾਨੋ ਮਾਰੇ ਭਗਵੰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਜ਼ੂਰ ਸਤਿਗੁਰਾਂ ਦੇ ਦਰਬਾਰ ਵਿੱਚ ਸਜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵੱਡੇ ਭਾਗ ਅਕਾਲ ਪੁਰਖ ਵਾਹਿਗੁਰੂ ਜੀ ਨੇ ਬਖਸ਼ੇ ਹਨ। ਬੜੀ ਇਕਾਗਰਤਾ ਪ੍ਰੇਮ ਸਹਿਤ ਮਹਾਰਾਜ ਦੀ ਪਾਵਨ ਬਾਣੀ ਦੇ ਪਾਠ ਅਤੇ kirtan ਗੁਰੂ ਸਵਾਰਿਆਂ ਪਾਸੋਂ ਆਪ ਜੀ ਨੇ ਸਰਵਣ ਕੀਤੇ ਹਨ। ਸੋ ਗੁਰੂ ਬਖਸ਼ਿਸ਼ ਦੇ ਪਾਤਰ ਬਣ ਕੇ ਆਪਾਂ ਰੋਜ਼ਾਨਾ ਦੇ ਇਹਨਾਂ ਦੀਵਾਨਾਂ ਵਿੱਚ ਭਗਤ ਕਬੀਰ ਸਾਹਿਬ ਜੀ ਦੇ ਉਚਾਰਨ ਕੀਤੇ ਹੋਏ ਪਾਵਨ ਸ਼ਲੋਕ, ਇਹਨਾਂ ਸ਼ਲੋਕਾਂ ਦੇ ਰਾਹੀਂ ਜੋ ਉਪਦੇਸ਼ ਭਗਤ ਜੀ ਮਹਾਰਾਜ ਨੇ ਸਾਨੂੰ ਬਖਸ਼ਿਆ, ਉਸ ਨੂੰ ਵਿਚਾਰਨ ਦਾ ਆਪਾਂ ਯਤਨ ਕਰਦੇ ਹਾਂ। ਭਗਤ ਜੀ ਮਹਾਰਾਜ ਦਾ ਦਸਵਾਂ ਸ਼ਲੋਕ ਆਪ ਜੀ ਨੇ ਪਾਠ ਦੇ ਰੂਪ ਵਿੱਚ ਸੁਣਿਆ। ਇਸ ਦੀ ਸੰਖੇਪ ਜਿਹੀ ਵਿਚਾਰ ਆਪਾਂ ਕੱਲ੍ਹ ਦੇ ਦੀਵਾਨ ਵਿੱਚ ਵੀ ਕੀਤੀ ਸੀ। ਪ੍ਰੋਫੈਸਰ ਸਾਹਿਬ ਸਿੰਘ ਜੀ, ਜਿਨ੍ਹਾਂ ਨੇ Gurbani ਦੀ ਟੀਕਾਕਾਰੀ ਦੇ ਵਿੱਚ ਬੜਾ ਵੱਡਾ ਉੱਦਮ ਪੁਰਸ਼ਾਰਥ ਕੀਤਾ ਹੈ, ਉਹ ਅੰਕਿਤ ਕਰਦੇ ਨੇ ਵੀ ਪਹਿਲੇ ਸ਼ਲੋਕ ਤੋਂ ਲੈ ਕੇ ਬਾਰ੍ਹਵੇਂ ਸ਼ਲੋਕ ਤੱਕ ਇਹਨਾਂ ਸ਼ਲੋਕਾਂ ਦਾ ਪ੍ਰਕਰਨ ਇੱਕੋ ਹੀ ਹੈ।
ਗੱਲ ਕਬੀਰ ਸਾਹਿਬ ਜੀ ਮਹਾਰਾਜ ਨੇ ਪਰਮੇਸ਼ਰ ਦੇ ਸਿਮਰਨ ਤੋਂ ਆਰੰਭ ਕੀਤੀ ਹੈ। ਜਿੱਥੇ ਉਹ ਕੁਝ ਗੁਣ ਧਾਰਨ ਕਰਨ ਦੀ ਪ੍ਰੇਰਣਾ ਕਰ ਰਹੇ ਨੇ, ਉੱਥੇ ਨਾਲ ਦੀ ਨਾਲ ਕੁਝ ਰੁਕਾਵਟਾਂ ਤੋਂ ਬਚਣ ਦੀ ਸਾਨੂੰ ਪ੍ਰੇਰਣਾ ਕਰਦਿਆਂ ਹੋਇਆਂ ਸੁਚੇਤ ਵੀ ਕਰ ਰਹੇ ਨੇ। ਰਾਤ ਦਾ ਹਨੇਰਾ ਪਸਰਿਆ ਹੁੰਦਾ ਹੈ। ਘੋਰ ਹਨੇਰੇ ਦੇ ਵਿੱਚ ਹਰ ਕੋਈ ਆਪਣੇ ਘਰ ਵਿੱਚ ਟਿਕ ਕੇ ਬੈਠਣ ਦਾ ਯਤਨ ਕਰਦਾ ਹੈ। ਕੋਈ ਮਜਬੂਰੀ ਵਸ ਬਾਹਰ ਫਿਰਦਾ ਹੈ, ਕੋਈ ਜ਼ਿੰਮੇਵਾਰੀ ਨਿਭਾਉਂਦਾ ਹੈ, ਕੋਈ ਕਿਸੇ ਕਾਰਨ। ਪਰ ਲੋਕਾਂ ਦੇ ਘਰ ਭੰਨਣ ਵਾਲੇ, ਚੋਰੀ ਕਰਨ ਦੀ ਇੱਛਾ ਰੱਖਣ ਵਾਲੇ, ਧਾੜਾ ਮਾਰਨ ਵਾਲੇ, ਲੁਟੇਰੇ, ਲੁੱਟਣ ਵਾਲੇ, ਕਤਲ ਕਰਨ ਵਾਲੇ ਰਾਹਗੀਰਾਂ ਨੂੰ, ਉਹਨਾਂ ਨੂੰ ਬਾਹਰ ਦਾ ਹਨੇਰਾ ਵੇਖ ਕੇ ਚਾਅ ਚੜ੍ਹ ਜਾਂਦਾ ਵੀ ਜਿਹੜਾ ਕੰਮ ਅਸੀਂ ਦਿਨ ਦੇ ਉਜਾਲੇ ਵਿੱਚ, ਚਾਨਣੇ ਵਿੱਚ ਨਹੀਂ ਕਰ ਸਕਦੇ, ਉਹ ਰਾਤ ਦੇ ਹਨੇਰੇ ਵਿੱਚ ਅਸੀਂ ਸੌਖਿਆਂ ਕਰ ਲਵਾਂਗੇ। ਚੋਰ ਨੂੰ ਇਹ ਹੁੰਦਾ ਵੀ ਕੋਈ ਮੈਨੂੰ ਵੇਖੇ ਨਾ, ਮੈਂ ਕਿਸੇ ਦੀ ਚੀਜ਼ ਵੀ ਲੈ ਲਵਾਂ ਤੇ ਮੇਰਾ ਚਿਹਰਾ ਵੀ ਕਿਸੇ ਦੇ ਸਾਹਮਣੇ ਨਾ ਆਏ। ਲੁਟੇਰੇ ਨੂੰ ਹੈ ਮੈਂ ਕਿਸੇ ਨੂੰ ਲੁੱਟ ਲਵਾਂ ਪਰ ਮੇਰੀ ਪਛਾਣ ਕਿਸੇ ਦੇ ਸਾਹਮਣੇ ਨਾ ਆਏ। ਯਾਨੀ ਉਹ ਕਹਿ ਲਓ ਵੀ ਕੁਕਰਮੀ ਮਨੁੱਖ ਜਿਹੜਾ ਹੈ, ਮੰਦਾ ਅਮਲ ਕਰਨ ਲੱਗਿਆਂ ਕੋਈ ਵੀ ਮਨੁੱਖ ਇਹ ਸੋਚਦਾ, ਹਰ ਹਰ ਮਨੁੱਖ ਇਹ ਸੋਚਦਾ ਵੀ ਅਮਲ ਭਾਵੇਂ ਮੈਂ ਆਪਣੇ ਮਨ ਦੀ ਭੈੜੀ ਮਰਜ਼ੀ ਮੁਤਾਬਕ ਮਾੜਾ ਕਰਾਂ, ਪਰ ਮੇਰੀ ਪਛਾਣ ਲੋਕਾਂ ਦੇ ਸਾਹਮਣੇ ਮਾੜਾ ਕਰਮ ਕਰਨ ਵਾਲੇ ਮਨੁੱਖ ਵਜੋਂ ਨਹੀਂ ਹੋਣੀ ਚਾਹੀਦੀ। ਤੇ ਦੂਜੇ ਪਾਸੇ ਇਹ ਸੋਚਦਾ ਹੈ ਵੀ ਭਾਵੇਂ ਮੈਂ ਚੰਗਾ ਕਰਨ ਜੋਗਾ ਨਹੀਂ, ਪਰ ਜੇ ਚਾਰ ਜੀ ਮੈਨੂੰ ਚੰਗਾ ਕਹਿ ਦੇਣ ਤੇ ਇਹਦੇ ਵਿੱਚ ਮੇਰਾ ਨੁਕਸਾਨ ਵੀ ਕੋਈ ਨਹੀਂ। ਜੋ ਕਮਾਉਂਦਾ ਨਹੀਂ ਹੈ ਉਹਦਾ ਵਿਖਾਵਾ ਕਰਨਾ ਚਾਹੁੰਦਾ ਹੈ ਤੇ ਜਿਹੋ ਜਿਹਾ ਅੰਦਰ ਹੈ ਉਹਨੂੰ ਲੁਕਾਉਣਾ ਚਾਹੁੰਦਾ ਹੈ। ਇਸ ਦੋ ਤਰੀਕਿਆਂ ਦੇ ਨਾਲ ਇਹਦੀ ਸਾਰੀ ਜ਼ਿੰਦਗੀ ਦੀ ਕੋਸ਼ਿਸ਼ ਲੱਗੀ ਰਹਿੰਦੀ ਹੈ ਵੀ ਅੰਦਰੋਂ ਮਾੜਾ ਹਾਂ ਪਰ ਆਪਣੇ ਆਪ ਤੇ ਪਰਦਾ ਪਾਉਣ ਦੀ ਕੋਸ਼ਿਸ਼ ਪਰਦਾ ਪਾਉਣ ਦੀ ਕੋਸ਼ਿਸ਼ ਲਗਾਤਾਰ ਹੁੰਦੀ ਹੈ। ਚੰਗਾ ਕੁਝ ਵੀ ਨਹੀਂ ਕਰਦਾ ਹਾਂ ਪਰ ਚੰਗਾ ਵਿਖਾਉਣ ਦੀ ਕੋਸ਼ਿਸ਼, ਆਪਣੇ ਆਪ ਨੂੰ ਚੰਗਾ ਪ੍ਰਚਾਰਨ ਦੀ ਕੋਸ਼ਿਸ਼, ਆਪਣੇ ਆਪ ਨੂੰ ਚੰਗਾ ਜਤਾਉਣ ਦੀ ਕੋਸ਼ਿਸ਼, ਇਹ ਸਦਾ ਹੀ ਮਨੁੱਖ ਇਹਨਾਂ ਦੋ ਤਰੀਕਿਆਂ ਦੇ ਨਾਲ ਯਤਨ ਕਰਦਾ ਰਹਿੰਦਾ ਹੈ। ਕਾਸ਼ ਕਿਤੇ ਇਹਨਾਂ ਮਨੁੱਖ ਉੱਦਮ ਆਪਣੇ ਅੰਦਰ ਦੀ ਬੁਰਾਈ ਨੂੰ ਮੇਟਣ ਲਈ ਕਰੇ। ਕੇਵਲ ਇੱਕ ਕਾਰਜ ਕਰਨਾ ਹੈ, ਚੰਗਿਆਈ ਕਮਾਉਣੀ ਸ਼ੁਰੂ ਕਰ ਦੇਣੀ ਹੈ, ਬੁਰਾਈ ਦਾ ਮਾਦਾ ਘਟ ਜਾਏਗਾ, ਨਾ ਕੁਝ ਲੁਕਾਉਣਾ ਪਏਗਾ, ਨਾ ਕੁਝ ਵਿਖਾਉਣਾ ਪਏਗਾ। ਮਨ ਨੂੰ ਵੀ ਸੰਤੁਸ਼ਟੀ ਹੋਏਗੀ, ਦੁਨੀਆ ਦਾ ਵੀ ਭਲਾ ਹੋਏਗਾ, ਜੀਵਨ ਦਾ ਵੀ ਕਲਿਆਣ ਹੋਏਗਾ। ਪਰ ਮਨੁੱਖੀ ਮਨ ਹੈ, ਸੋ ਕਬੀਰ ਜੀ ਮਹਾਰਾਜ ਨੇ ਫਰਮਾਇਆ, ਕਹਿਣ ਲੱਗੇ, ਕਬੀਰ ਰਾਤੀ ਹੋਵੈ ਕਾਰੀਆਂ, ਕਾਲੀਆਂ ਰਾਤਾਂ ਹਨ, ਹਨੇਰੀ ਹੈ, ਚਾਰ ਚੁਫੇਰੇ ਗਾੜ੍ਹਾ ਹਨੇਰਾ ਹੈ। ਕਾਰੇ ਊਭੇ ਜੰਤ, ਕਾਲੇ ਦਿਲ ਵਾਲੇ, ਭਾਵ ਅੰਦਰ ਮੈਲ ਰੱਖ ਕੇ, ਮਾੜੀ ਮਨਸ਼ਾ ਲੈ ਕੇ ਕੁਝ ਲੋਕ ਨਿਕਲਦੇ ਹਨ। ਲੈ ਫਾਹੇ ਉੱਠ ਧਾਵਤੇ, ਹੱਥਾਂ 'ਚ ਰੱਸੀਆਂ ਲੈ ਕੇ, ਫਾਹੇ ਲੈ ਕੇ, ਭਾਵ ਦੂਜਿਆਂ ਨੂੰ ਮਾਰਨ ਲਈ, ਤਕਲੀਫ ਦੇਣ ਲਈ, ਲੁੱਟਣ ਲਈ, ਕੋਹਣ ਲਈ ਉੱਠ ਤੁਰਦੇ ਨੇ। ਕਬੀਰ ਜੀ ਮਹਾਰਾਜ ਕਹਿੰਦੇ, ਭਾਵੇਂ ਉਹ ਬੁਰਾ ਕੰਮ ਕਰਕੇ, ਠੱਗੀ ਮਾਰ ਕੇ, ਲੁੱਟ ਕੇ, ਚੋਰੀ ਕਰਕੇ ਬੜਾ ਧਨ ਲੈ ਆਉਣ ਘਰੇ, ਅਮੀਰ ਹੋ ਜਾਣ, ਪਰ ਕਬੀਰ ਜੀ ਮਹਾਰਾਜ ਕਹਿੰਦੇ ਅਸਲੋਂ ਮੈਂ ਇਹ ਮੰਨਦਾ ਵੀ ਉਹ ਅੰਦਰੋਂ ਆਤਮਿਕ ਮੌਤੇ ਮਰੇ ਹੋਏ ਬੰਦੇ ਨੇ। ਉਹਨਾਂ ਕੋਲ ਧਨ ਦੀ ਢੇਰੀ ਹੋ ਸਕਦੀ ਹੈ, ਪਦਾਰਥ ਬਹੁਤਾ ਹੋ ਸਕਦਾ ਹੈ, ਪਰ ਅੰਦਰ ਦਾ ਜੀਵਨ ਨਹੀਂ ਹੋ ਸਕਦਾ। ਉਹ ਆਪਣੇ ਸਰੀਰ ਦੀ ਲਾਸ਼ ਨੂੰ, ਆਪਣੇ ਮੁਰਦਾ ਕਿਸਮ ਦੇ ਜੀਵਨ ਨੂੰ, ਜਿਹਦੇ 'ਚ ਕੋਈ ਅਹਿਸਾਸ ਨਹੀਂ, ਜਿਹਦੇ 'ਚ ਕੋਈ ਹਰਕਤ ਨਹੀਂ, ਜਿਹਦੇ 'ਚ ਕੋਈ ਸੰਵੇਦਨਾ ਨਹੀਂ, ਜਿਹਦੇ 'ਚ ਕੋਈ ਤਰਸ ਨਹੀਂ, ਉਹਨੂੰ ਸ਼ਿੰਗਾਰਨ ਸਵਾਰਨ ਤੇ ਸਹੂਲਤਾਂ ਦੇਣ ਦੇ ਉੱਤੇ ਲੱਗੇ ਹੋਏ ਹਨ। ਉਹਨਾਂ ਨੂੰ ਗਿਆਨ ਹੀ ਨਹੀਂ, ਉਹਨਾਂ ਨੂੰ ਪਤਾ ਹੀ ਨਹੀਂ ਵੀ ਜੀਵਨ ਜਿਹੜਾ ਹੈ ਉਹ ਇਕੱਲਾ ਦੇਹੀ ਨਹੀਂ ਹੈ, ਵੀ ਦੇਹੀ ਤੇ ਸਭ ਤੋਂ ਦੁਨੀਆ ਦੇ ਕੀਮਤੀ ਕੱਪੜੇ ਪਾ ਲਓ ਕਿਸੇ ਨੂੰ ਲੁੱਟ ਕੇ, ਦੇਹੀ ਤੇ ਬੜਾ ਹਾਰ ਸ਼ਿੰਗਾਰ ਕਰ ਲਓ, ਨਗੀਨੇ ਸਜਾ ਲਓ ਲੋਕਾਂ ਦੇ ਘਰ ਭੰਨ ਕੇ। ਦੇਹੀ ਨੂੰ ਜਿੱਥੇ ਸਾਦੇ ਨਾਲੇ ਪਲ ਸਕਦੇ ਉੱਥੇ ਛੱਤੀ ਪ੍ਰਕਾਰ ਦੇ ਪਕਵਾਨਾਂ ਦੇ ਢੇਰਾਂ ਦੇ ਢੇਰ ਲਾ ਲਓ ਆਪਣੇ ਘਰ, ਲੋਕਾਂ ਦੀ ਥਾਲੀ 'ਚੋਂ ਰੋਟੀ ਚੁੱਕ ਕੇ, ਕੀ ਹੋਏਗਾ? ਇਸ ਨੂੰ ਕੂੜ ਬੋਲ ਕੇ ਖਵਾਲੀ ਹੈ, ਜੇ ਚੱਲਦਿਆਂ ਨਾਲ ਨਾ ਜਾਏ। ਜਿਸ ਦਿਨ ਇਹ ਢਹਿਣ ਤੇ ਆਈ, ਇਹ ਨਗੀਨਿਆਂ ਨਾਲ ਸੱਜੀ ਦੇਹੀ, ਸਭ ਤੋਂ ਮਹਿੰਗੇ ਕੱਪੜੇ ਪਹਿਨਣ ਵਾਲੀ ਦੇਹੀ, ਸਭ ਤੋਂ ਲਜ਼ੀਜ਼ ਤੇ ਕੀਮਤੀ ਪਕਵਾਨ ਖਾਣ ਵਾਲੀ ਦੇਹੀ ਨੇ ਵੀ ਇੱਕ ਪਲ ਵਿੱਚ ਹੀ ਢਹਿ ਜਾਣਾ। ਇਹਨਾਂ ਚੀਜ਼ਾਂ ਨੇ ਇਹਨੂੰ ਬਚਾ ਨਹੀਂ ਸਕਣਾ। ਬਸ ਅੰਦਰ ਇੱਕ ਹਿਰਸ ਹੈ ਮਨੁੱਖ ਦੇ, ਇੱਕ ਲਾਲਚ ਹੈ ਵੀ ਮੈਂ ਹੋਵਾਂ, ਮੈਨੂੰ ਸਾਰਾ ਕੁਝ ਮਿਲ ਜਾਏ, ਬਾਕੀ ਦੁਨੀਆ ਰਹਿੰਦੀ ਹੈ ਤੇ ਰਹਿ ਜਾਏ। ਤਿਆਗ ਨਹੀਂ ਹੈ ਤੇ ਜਰਨ ਸ਼ਕਤੀ ਵੀ ਨਹੀਂ ਹੈ ਵੀ ਦੂਜੇ ਕੋਲ ਬਹੁਤਾ ਵੇਖ ਕੇ ਬੰਦਾ ਬਰਦਾਸ਼ਤ ਕਰ ਜਾਏ। ਸਹਿਣ ਕਰਨ ਦਾ ਮਾਦਾ ਨਹੀਂ ਵੀ ਜੋ ਉਹਦੇ ਕੋਲ ਹੈ ਮੇਰੇ ਕੋਲ ਕਿਉਂ ਨਹੀਂ ਹੋ ਸਕਦਾ। ਇੱਕ ਜਿੱਦ ਹੈ ਵੀ ਮੈਂ ਹੋਵਾਂ, ਜਾਨੀ ਸਾਰਾ ਕੁਝ ਮੇਰੇ ਕੋਲ ਹੋਵੇ ਤੇ ਫੇਰ ਮੈਂ ਹਰ ਇੱਕ ਨੂੰ ਮਰਜ਼ੀ ਦੇ ਨਾਲ ਦੇਵਾਂ, ਉਹ ਮੇਰੇ ਅੱਗੇ ਹੱਥ ਅੱਡਣ ਤੇ ਮੈਂ ਉਹਨਾਂ ਨੂੰ ਦਿੰਦਾ ਰਵਾਂ, ਤੇ ਫੇਰ ਮੈਂ ਆਖਾਂ ਵੀ ਹਾਂ ਇਹਨੂੰ ਵੀ ਖਾਣ ਨੂੰ ਚਾਹੀਦਾ, ਇਹਨੂੰ ਵੀ ਚਾਹੀਦਾ। ਮਨੁੱਖ ਇਹ ਨਹੀਂ ਸੋਚਦਾ। ਉਹਦੇ ਵਿੱਚ ਵੀ ਇੱਛਾ ਕੀ ਹੁੰਦੀ ਵੀ ਕੋਈ ਆਵੇ ਤੇ ਮੇਰੇ ਕੋਲੋਂ ਮੰਗੇ, ਮੇਰੇ ਦਰਵਾਜ਼ੇ ਤੇ ਲੋਕ ਖੜੇ ਰਹਿਣ ਤੇ ਮੈਂ ਫਿਰ ਉਹਨਾਂ ਨੂੰ ਥੋੜ੍ਹਾ ਥੋੜ੍ਹਾ ਦਾਨ ਦੇਵਾਂ, ਨਾਲੇ ਤੇ ਮੇਰੀ ਵਡਿਆਈ ਦਾ ਡੰਕਾ ਵੱਜੇ।
ਯਾਨੀ ਉਹ ਖਾਣ ਵੀ ਤੇ ਮੈਨੂੰ ਪੁੱਛ ਕੇ, ਪਹਿਨਣ ਵੀ ਤੇ ਮੈਨੂੰ ਪੁੱਛ ਕੇ, ਜੀਣ ਵੀ ਤੇ ਮੈਨੂੰ ਪੁੱਛ ਕੇ, ਮੈਂ ਮਾਲਕ ਹੋਵਾਂ, ਸਾਰੇ ਪਦਾਰਥ ਮੇਰੇ ਕੋਲ ਹੋਣ। ਕੈਸੀ ਅਜੀਬ ਸਥਿਤੀ ਹੈ। ਜਦੋਂ ਕਿਸੇ ਕੋਲ ਮੇਰੇ ਨਾਲੋਂ ਵੱਧ ਪਦਾਰਥ ਹੁੰਦਾ ਤੇ ਮੈਨੂੰ ਬੇਚੈਨੀ ਦਿੰਦਾ ਹੈ, ਤਕਲੀਫ ਮੈਨੂੰ ਹੁੰਦੀ ਹੈ, ਅੰਦਰ ਡਿਸਟਰਬੈਂਸ ਹੋ ਜਾਂਦੀ ਹੈ ਔਰ ਬੰਦਾ ਇੱਕ ਦੌੜ 'ਚ ਪੈ ਜਾਂਦਾ ਹੈ ਵੀ ਜੇ ਤਾਂ ਸਿੱਧੇ ਤਰੀਕੇ ਨਾਲ ਇਹਦੇ ਤੋਂ ਜ਼ਿਆਦਾ ਮੇਰੇ ਕੋਲ ਹੁੰਦਾ ਤਾਂ ਠੀਕ ਹੈ, ਨਹੀਂ ਤਾਂ ਆਪਾਂ ਟੇਢਾ ਤਰੀਕਾ ਵਰਤ ਲਵਾਂਗੇ। ਬੁਰੀ ਮਨਸ਼ਾ ਰੱਖ ਕੇ ਫਿਰ ਬੰਦਾ ਕਮਾਉਣ ਤੁਰਦਾ ਹੈ, ਠੱਗੀ ਮਾਰੇ, ਚੋਰੀ ਕਰੇ, ਧੱਕਾ ਕਰੇ, ਹੇਰਾ ਫੇਰੀ ਕਰੇ, ਜੋ ਮਰਜ਼ੀ। ਯਾਨੀ ਜਦੋਂ ਟੀਚਾ ਇਹ ਹੈ ਵੀ ਹੋਣਾ ਬਹੁਤ ਚਾਹੀਦਾ, ਮੈਂ ਪਦਾਰਥ ਦੇ ਢੇਰ ਉੱਤੇ ਬੈਠਾ, ਮੇਰੇ ਕੋਲ ਥੁੜਨਾ ਨਹੀਂ ਚਾਹੀਦਾ, ਮੇਰੇ ਕੋਲ ਫਲਾਨੇ ਨਾਲੋਂ ਘੱਟ ਨਹੀਂ ਚਾਹੀਦਾ, ਫਿਰ ਫਲਾਨੇ ਨਾਲੋਂ ਘੱਟ ਨਹੀਂ ਚਾਹੀਦਾ। ਆਪੇ ਹੀ ਟਾਰਗੇਟ ਮਿੱਥਦਾ ਰਹਿੰਦਾ ਤੇ ਆਪੇ ਉਹਨਾਂ ਨੂੰ ਪੂਰਿਆਂ ਕਰਨ ਵਾਸਤੇ ਵਿੰਗੇ ਟੇਢੇ ਰਾਹ ਵੀ ਲੱਭਦਾ ਰਹਿੰਦਾ ਹੈ ਤੇ ਸਾਰੀ ਜ਼ਿੰਦਗੀ ਇਸੇ ਘੁੰਮਣ ਘੇਰੀ ਵਿੱਚ ਗੁਆਚ ਜਾਂਦੀ ਹੈ, ਜਿੱਤ ਨਹੀਂ ਪਾਉਂਦਾ ਕਦੇ ਵੀ, ਕਿਉਂਕਿ ਜਿੰਨਿਆਂ ਕੁ ਨੂੰ ਹਰਾਉਂਦਾ ਹੈ ਓਨੇ ਕੁ ਅੱਗੇ ਹੋਰ ਜਿੱਤੇ ਹੋਏ ਖੜੇ ਹੁੰਦੇ ਨੇ, ਫਿਰ ਉਹਨਾਂ ਨੂੰ ਹਰਾਉਣ ਤੁਰ ਪੈਂਦਾ। ਜਿੰਨਿਆਂ ਕੁ ਨੂੰ ਪਛਾਂ ਧੱਕਾ ਮਾਰ ਕੇ ਪਛਾੜ ਕੇ ਆਇਆ ਹੁੰਦਾ ਓਨੇ ਕੁ ਹੋਰ ਅੱਗੇ ਖੜੇ ਹੁੰਦੇ ਨੇ। ਸਾਰਿਆਂ ਦੀ ਦੌੜ ਤੇ ਜਿਹੜਾ ਸਭ ਤੋਂ ਅੱਗੇ ਹੁੰਦਾ ਹੈ ਨਾ, ਸਾਡੇ ਮਨ 'ਚ ਇਹ ਵੀ ਆਵੇ ਕਿਤੇ ਵੀ ਜਿਹੜਾ ਸਭ ਤੋਂ ਅੱਗੇ ਹੋ ਸਕਦਾ ਉਹ ਬੰਦਾ ਬੜਾ ਨਹੀਂ, ਉਹਦੀ ਸਮੱਸਿਆ ਵੀ ਉਹਦੇ ਮਗਰ ਹੋਰ ਉਹਨੂੰ ਪਛਾੜਨ ਵਾਲੇ ਖੜੇ ਨੇ, ਉਹ ਹੋਰ ਤੇਜ਼ ਦੌੜਦਾ ਹੈ ਵੀ ਮੈਂ ਆਹ ਜਿਹੜਾ ਦੂਜੇ ਨੰਬਰ ਤੇ ਹੈ ਕਿਤੇ ਇਹ ਨਾ ਪਹਿਲੇ ਨੰਬਰ ਤੇ ਆ ਜਾਏ। ਹੁਣ ਜ਼ਰਾ ਸੋਚ ਕੇ ਵੇਖੋ, ਜਿੱਤ ਹਾਰ ਦੇ ਇਹ ਮਾਇਨੇ, ਇਹ ਅਰਥ, ਇਹ ਦੌੜ ਮਨੁੱਖ ਨੂੰ ਸਾਰੀ ਜ਼ਿੰਦਗੀ ਟਿਕ ਕੇ ਨਹੀਂ ਬਹਿਣ ਦਿੰਦੀ। ਇੱਥੇ ਟਿਕਾ ਦਾ ਮਤਲਬ ਇਹ ਨਹੀਂ ਵੀ ਹੱਥ ਤੇ ਹੱਥ ਧਰ ਕੇ ਬਹਿਣਾ, ਇੱਥੇ ਮਤਲਬ ਟਿਕਾ ਦਾ ਇਹ ਹੈ ਵੀ ਅੰਦਰ ਦੀ ਬੇਚੈਨੀ ਖਤਮ ਨਹੀਂ ਹੋਣ ਦਿੰਦੀ। ਬੰਦਾ ਸ਼ਾਂਤ ਹੈ, ਭਟਕਿਆ ਹੋਇਆ ਹੈ, ਉਲਝਿਆ ਹੋਇਆ ਹੈ ਤੇ ਪਤਾ ਹੀ ਨਹੀਂ ਚੱਲਦਾ ਕਿਹੜੇ ਵੇਲੇ ਦੇਹੀ ਹੰਭ ਜਾਂਦੀ ਏ, ਭੌਰ ਉਡਾਰੀ ਮਾਰ ਜਾਂਦਾ ਹੈ, ਕਹਾਣੀ ਮੁੱਕ ਜਾਂਦੀ ਹੈ। ਤੋ ਸਤਿਗੁਰੂ ਮਹਾਰਾਜ ਕਹਿੰਦੇ ਨੇ ਇਸ ਨੂੰ ਕੂੜ ਬੋਲ ਕੇ ਖਵਾ ਲਈ, ਵੀ ਤੈਨੂੰ ਖਵਾ, ਐਸਾ ਨਹੀਂ ਵੀ ਤੂੰ ਇਹਨੂੰ ਪਹਿਨਾ ਨਾ, ਖਵਾ ਨਾ, ਸਜਾ ਨਾ ਦੇਹੀ ਨੂੰ, ਪਰ ਝੂਠ ਬੋਲ ਕੇ, ਯਾਨੀ ਮੰਦਾ ਅਮਲ ਕਰਕੇ, ਪਰਾਇਆ ਹੱਕ ਮਾਰ ਕੇ, ਦੂਜੇ ਦਾ ਖੋਹ ਕੇ ਇਹਨੂੰ ਖਵਾਉਣ ਦਾ ਅਰਥ ਕੀ ਹੈ? ਇਹਦਾ ਮਤਲਬ ਹੈ ਤੇਰੇ ਅੰਦਰ ਸਮੱਸਿਆ ਹੈ, ਤੇਰੇ ਅੰਦਰ ਮੁਸ਼ਕਲ ਹੈ, ਤੂੰ ਉਹਨੂੰ ਦੂਰ ਕਰਨ ਦੀ ਬਜਾਏ ਤੈਨੂੰ ਮੁਸ਼ਕਲਾਂ ਬਾਹਰ ਨਜ਼ਰ ਆਉਂਦੀਆਂ ਨੇ। ਵੇਖੋ ਜੀ ਫਲਾਨੇ ਕੋਲ ਜ਼ਿਆਦਾ ਹੋ ਗਿਆ, ਵੇਖੋ ਜੀ ਮੈਨੂੰ ਉਹਦੇ ਨਾਲੋਂ ਥੋੜ੍ਹਾ ਮਿਲਿਆ, ਵੇਖੋ ਜੀ ਫਲਾਨੇ ਮਨੁੱਖ ਨੂੰ ਨਹੀਂ ਮਿਲਣਾ ਚਾਹੀਦਾ, ਵੇਖੋ ਜੀ ਢਮਕਾਣੇ ਕੋਲ ਇਸ ਤਰ੍ਹਾਂ ਹੋ। ਸਮੱਸਿਆਵਾਂ ਤੂੰ ਬਾਹਰ ਕ੍ਰੀਏਟ ਕਰਦਾ ਜਦੋਂ ਕਿ ਹੁੰਦੀਆਂ ਤੇਰੇ ਅੰਦਰ ਨੇ।
ਤੋ ਸਤਿਗੁਰੂ ਮਹਾਰਾਜ ਕਹਿੰਦੇ ਨੇ ਇੱਕ ਨੁਕਤੇ ਨੂੰ ਸਮਝ ਲੈ। ਇਸ ਸ਼ਲੋਕ ਵਿੱਚ ਇੱਕ ਹੋਰ ਬੜੀ ਅਹਿਮ ਗੱਲ ਕਹੀ। ਮੰਨ ਲਓ ਰਾਤ ਨੂੰ ਧਾੜੇ ਮਾਰਨ ਬੰਦੇ ਤੁਰਦੇ ਨੇ, ਚੋਰੀ ਕਰਨ ਤੁਰਦੇ ਨੇ, ਕਤਲ ਕਰਨ ਤੁਰਦੇ ਨੇ, ਹੌਸਲਾ ਉਹ ਵੀ ਰੱਖ ਕੇ ਹੀ ਤੁਰਦੇ ਨੇ। ਕਿਸੇ ਦਾ ਘਰ ਭੰਨਣਾ, ਬੰਦੇ 'ਚ ਦਲੇਰੀ ਕਿੰਨੀ ਹੈ, ਕਿੰਨੀ ਦਲੇਰੀ ਹੈ ਵੀ ਉਹ ਕਿਸੇ ਦੇ ਘਰ ਜਾ ਰਿਹਾ। ਹੋ ਸਕਦਾ ਕੋਈ ਵੀ ਵੱਡੇ ਤੋਂ ਅਗਲਾ ਗੋਲੀ ਮਾਰਦਾ, ਤੇਜ਼ ਧਾਰ ਹਥਿਆਰ ਨਾਲ ਫੱਟ ਲਾਦਾ, ਕੁੱਟ ਦੇਵੇ, ਪੁਲਿਸ ਨੂੰ ਫੜਾ ਦੇਵੇ, ਕੁਝ ਵੀ ਹੋ ਸਕਦਾ। ਚੋਰੀ ਕਰਨ ਵੀ ਜਿਹੜਾ ਬੰਦਾ ਤੁਰਿਆ ਬਿਨਾਂ ਦਲੇਰੀ ਤੋਂ ਥੋੜ੍ਹਾ ਤੁਰਿਆ। ਜਿਹੜਾ ਕਿਸੇ ਦਾ ਕਤਲ ਕਰਨ ਤੁਰਿਆ ਬਿਨਾਂ ਦਲੇਰੀ ਤੋਂ ਥੋੜ੍ਹਾ ਤੁਰਿਆ। ਹੌਸਲਾ ਤੇ ਉਹਦੇ ਅੰਦਰ ਵੀ ਹੈ, ਦਲੇਰੀ ਤੇ ਉਹਦੇ ਅੰਦਰ ਵੀ ਹੈ, ਪਰ ਕੁਰਾਹੇ ਪਿਆ ਹੋਇਆ ਹੈ। ਉਹਦੀ ਦਲੇਰੀ, ਉਹਦਾ ਹੌਸਲਾ ਕੁਰਾਹ ਤੇ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਇਸੇ ਤਰ੍ਹਾਂ ਕਹਿੰਦੇ ਨੇ, ਹੇ ਮਨੁੱਖ, ਤੇਰੀ ਹਉਮੈ ਕੁਰਾਹੇ ਪਈ ਹੋਈ ਹੈ, ਤੇਰੀ ਹਉ ਤੇਰਾ ਰੋਗ ਹੈ, ਇਸ ਨੂੰ ਸਹੀ ਦਿਸ਼ਾ ਤੇ ਲਿਆ, ਸਹੀ ਮਾਰਗ ਉੱਤੇ ਤੋਰ। ਤੇਰਾ ਇਹ ਵੱਡਾਪਨ ਕਿਸੇ ਕੰਮ ਨਹੀਂ, ਨਿਕੰਮਾਪਨ ਹੈ ਜਿਹੜਾ ਤੂੰ ਦੂਜਿਆਂ ਨੂੰ ਤਕਲੀਫ ਦੇ ਕੇ ਵੱਡਾ ਕਹਾਉਣਾ ਹੈ, ਇਹ ਵੱਡਪਣ ਕਿਸੇ ਅਰਥ ਨਹੀਂ। ਅਗਲੇ ਸ਼ਲੋਕ ਵਿੱਚ ਫਰਮਾਇਆ, ਕਹਿਣ ਲੱਗੇ, ਕਬੀਰ ਚੰਦਨ ਕਾ ਬਿਰਵਾ ਭਲਾ, ਬੇੜਿਓ ਢਾਕ ਪਲਾਸ, ਓਏ ਭੀ ਚੰਦਨ ਹੋਏ ਰਹੇ, ਬਸੇ ਜੋ ਚੰਦਨ ਪਾਸ। ਬਿਰਵਾ ਦਾ ਮਤਲਬ ਹੈ ਬਰੂਟਾ। ਬਵੰਜਾ ਉਂਗਲਾਂ ਨੂੰ ਬਾਵਨ ਚੰਦਨ ਕਿਹਾ, ਯਾਨੀ ਕਿ ਮਧਰੇ ਕੱਦ ਦਾ। ਚੰਦਨ ਦਾ ਬੂਟਾ ਬਹੁਤਾ ਵੱਡਾ ਨਹੀਂ ਹੁੰਦਾ, ਬੜਾ ਮਧਰੇ ਜਿਹੇ ਕੱਦ, ਯਾਨੀ ਕਿ ਸਧਾਰਨ ਹਾਈਟ ਹੈ ਉਹਦੀ, ਸਧਾਰਨ ਕੱਦ ਹੈ ਉਹਦਾ। ਕਬੀਰ ਜੀ ਕਹਿੰਦੇ ਨੇ ਉਹਦਾ ਕੱਦ ਭਾਵੇਂ ਛੋਟਾ ਹੈ, ਉਹਦੀ ਹਾਈਟ ਬਹੁਤੀ ਨਹੀਂ, ਉਹ ਸਿਮਲ ਰੁੱਖ ਵਾਂਗ ਬਹੁਤਾ ਉੱਚਾ ਨਹੀਂ ਜਾਂਦਾ, ਪਰ ਫਿਰ ਵੀ ਭਲਾ। ਭਲਾ ਦਾ ਮਤਲਬ ਕੀ ਹੈ? ਕਿ ਉਹਦੇ 'ਚ ਖੂਬੀਆਂ ਸਿੰਮਲ ਨਾਲੋਂ ਕਿਤੇ ਜ਼ਿਆਦੀਆਂ ਨੇ, ਖੂਬੀਆਂ ਵਾਲਾ ਹੈ, ਉਹਦੇ 'ਚ ਸੁਗੰਧੀ ਹੈ, ਉਹਦੀ ਤਸੀਰ ਠੰਡੀ ਹੈ। ਕਿੰਨਾ ਮਹਿੰਗਾ ਸੰਦਲ ਵਿਕਦਾ, ਕਿੰਨਾ ਮਹਿੰਗਾ ਚੰਦਨ ਵਿਕਦਾ। ਕਬੀਰ ਜੀ ਕਹਿੰਦੇ, ਕਬੀਰ ਚੰਦਨ ਕਾ ਬਿਰਵਾ ਭਲਾ, ਬੇੜਿਓ ਢਾਕ ਪਲਾਸ। ਛਿਛਰੇ ਢਾਕ ਪਲਾਹ ਦੇ ਰੁੱਖ ਆਲੇ ਦੁਆਲੇ ਨੇ, ਵਿਚਕਾਰ ਇੱਕ ਬੂਟਾ ਚੰਦਨ ਦਾ। ਚੰਦਨ ਆਪਣੀ ਸੁਗੰਧੀ ਨਾਲ ਆਲੇ ਦੁਆਲੇ ਨੂੰ ਸਰਸ਼ਾਰ ਕਰ ਦਿੰਦਾ, ਸਾਰੇ ਪਾਸੇ ਉਹਦੀ ਸੁਗੰਧੀ ਜਿਹੜੀ ਉਹ ਘਿਰਿਆ ਹੋਵੇ ਨਾ ਛਿਛਰਿਆਂ ਦੇ ਵਿਚਕਾਰ, ਢਾਕ ਪਲਾਹ ਦੇ ਬੂਟਿਆਂ ਰੁੱਖਾਂ ਦੇ ਵਿਚਕਾਰ, ਤੇ ਉਹ ਬੌਣੇ ਜਿਹੇ ਬੂਟੇ ਦੀ ਚੰਦਨ ਦੀ ਸੁਗੰਧੀ ਜਿਹੜੀ ਉਹ ਦੂਰ ਤੱਕ ਦੱਸਦੀ ਹੈ ਵੀ ਇੱਥੇ ਚੰਦਨ ਹੈ।
ਤੇ ਇਹ ਵੀ ਲਿਖਿਆ ਵਿਚਾਰਵਾਨਾਂ ਨੇ ਵੀ ਆਲੇ ਦੁਆਲੇ ਦੇ ਜਿਹੜੇ ਹੋਰ ਬੂਟੇ ਨੇ, ਰੁੱਖ ਨੇ, ਉਹਨਾਂ ਦੇ ਵਿੱਚੋਂ ਵੀ ਉਹਦੀ ਸੁਗੰਧੀ ਜਿਹੜੀ ਹੈ ਉਹ ਮਹਿਸੂਸ ਹੋਣ ਲੱਗ ਪੈਂਦੀ ਹੈ। ਯਾਨੀ ਉਹ ਆਲੇ ਦੁਆਲੇ ਜਿੱਥੇ ਵੀ ਹੁੰਦਾ ਉੱਥੇ ਸੁਗੰਧ ਵੰਡਦਾ। ਕੱਦ ਛੋਟਾ ਪਰ ਗੁਣ ਵੱਡਾ ਹੈ। ਵਿਹੜਿਓ ਢਾਕ ਪਲਾਸ, ਉਹ ਇਹ ਵੀ ਚੰਦਨ ਹੋਏ ਰਹੇ ਬਸੇ ਜੋ ਚੰਦਨ, ਉਹ ਵੀ ਚੰਦਨ ਵਰਗੇ, ਯਾਨੀ ਕਿ ਉਹਨਾਂ ਵਿੱਚ ਵੀ ਚੰਦਨ ਦੀ ਸੁਗੰਧੀ ਆ ਜਾਂਦੀ ਹੈ। ਇੱਥੇ ਤਸ਼ਬੀਹ ਦਿੱਤੀ, ਤੁਲਨਾ ਦਿੱਤੀ ਕਬੀਰ ਜੀ ਮਹਾਰਾਜ ਨੇ ਵੀ ਜਿਹੜਾ ਨਿਮਰਤਾਵਾਨ ਮਨੁੱਖ ਹੈ ਨਾ, ਉਹ ਵੇਖਣ ਨੂੰ ਸਾਨੂੰ ਕਮਜ਼ੋਰ ਲੱਗਦਾ ਹੁੰਦਾ ਹੈ। ਲੋਕ ਕਹਿਣਗੇ, ਇੱਕ ਚੀਜ਼ ਦਾ ਧਿਆਨ ਰੱਖੀਏ, ਬੇਗੈਰਤੀ ਨੂੰ ਨਿਮਰਤਾ ਨਹੀਂ ਕਹਿੰਦੇ, ਹੰਕਾਰ ਨੂੰ ਅਣਖ ਨਹੀਂ ਕਹਿੰਦੇ, ਅਣਖ ਨੂੰ ਹੰਕਾਰ ਨਹੀਂ ਕਹਿੰਦੇ ਤੇ ਨਿਮਰਤਾ ਨੂੰ ਬੇਗੈਰਤੀ ਨਹੀਂ ਕਹਿੰਦੇ। ਇਹ ਸਾਰੀਆਂ ਵੱਖਰੀਆਂ ਵੱਖਰੀਆਂ ਸਟੇਜਾਂ ਨੇ, ਇਹਨਾਂ 'ਚ ਫਰਕ ਵੀ ਸਮਝਣਾ ਪਏਗਾ ਸਾਨੂੰ। ਬੰਦਾ ਆਮ ਤੌਰ 'ਤੇ ਕੀ ਕਰਦਾ ਜੀਵਨ 'ਚ? ਝਾੜਦਾ ਹੰਕਾਰ ਹੈ, ਕਹੇਗਾ ਜੀ ਮੇਰੇ 'ਚ ਤਾਂ ਅਣਖ ਬੜੀ ਹੈ। ਅੱਛਾ, ਜੇ ਤੇਰੇ 'ਚ ਅਣਖ ਹੈ ਤੂੰ ਆਪਣੇ ਤੋਂ ਤਕੜੇ ਨਾਲ ਪੰਗਾ ਕਿਉਂ ਨਹੀਂ ਲੈਂਦਾ? ਗਰੀਬ ਦੇ ਉੱਤੇ ਨਜ਼ਲਾ ਝਾੜ ਕੇ ਤੂੰ ਕਹਿੰਦਾ ਆਪਾਂ ਅਣਖਾਂ ਵਾਲੇ ਬੰਦੇ ਹੁੰਦੇ ਆ। ਨਹੀਂ, ਇਹ ਹੰਕਾਰ ਹੈ। ਹੰਕਾਰ ਹਮੇਸ਼ਾ ਤਕੜੇ ਤੋਂ ਤ੍ਰਹਿ ਜਾਂਦਾ ਹੈ, ਹਮਾਤੜ ਤੇ ਢਹਿ ਜਾਂਦਾ ਹੈ। ਇਸੇ ਤਰ੍ਹਾਂ ਉਲਟ ਦਿਸ਼ਾ 'ਚ ਵੀ ਬੰਦਾ ਕੰਮ ਕਰਦਾ ਹੈ, ਉਹ ਆਪਣੀ ਕਮਜ਼ੋਰੀ ਨੂੰ ਨਿਮਰਤਾ ਕਹਿੰਦਾ ਹੈ। ਹੁੰਦੀ ਕਮਜ਼ੋਰੀ ਹੈ, ਇਹ ਮੰਨਣ ਦੀ ਬਜਾਏ ਵੀ ਭਰਾ ਮੈਂ ਤੇਰੇ ਤੋਂ ਕਮਜ਼ੋਰ ਹਾਂ, ਮੈਂ ਨਹੀਂ ਉਲਝ ਸਕਦਾ। ਬੰਦਾ ਕਹਿੰਦਾ ਆਪਾਂ ਨਿਮਰਤਾ ਹੀ ਇੰਨੀ ਰੱਖਦੇ ਹਾਂ, ਕੋਈ ਚੱਕਰ ਨਹੀਂ। ਇਹ ਉਹ ਨਿਮਰਤਾ ਫਿਰ ਆਪਣੇ ਤੋਂ ਹਮਾਤੜ ਬੰਦੇ ਵਾਸਤੇ ਕਿੱਥੇ ਜਾਂਦੀ? ਜੋ ਤਕੜੇ ਦੇ ਸਾਹਮਣੇ ਤੂੰ ਡਰ ਜਾਂਦਾ, ਉਦੋਂ ਤੂੰ ਕਹਿੰਦਾ ਮੈਂ ਨਿਮਰਤਾਵਾਨ ਹਾਂ। ਸਵਾਦ ਤਾਂ ਹੈ ਜੇ ਤੂੰ ਆਪਣੇ ਤੋਂ ਕਮਜ਼ੋਰ ਬੰਦੇ ਨਾਲ ਵੀ ਇੰਨੀ ਮਿੱਠਤ ਵਰਤੇ ਤੇ ਫਿਰ ਪਤਾ ਲੱਗੇ ਵੀ ਤੂੰ ਸੱਚਮੁੱਚ ਹੀ ਨਿਮਰਤਾ ਵਾਲਾ ਇਨਸਾਨ ਹੈ। ਇਹ ਉਦਾਹਰਣ ਮੈਂ ਇਸ ਕਰਕੇ ਦਿੱਤੀ ਹੈ ਵੀ ਇਹਨਾਂ ਗੁਣਾਂ ਦੇ ਵਿੱਚ ਇੱਕ ਫਰਕ ਵੀ ਮਨੁੱਖ ਨੇ ਕਰਨਾ ਹੈ, ਨਹੀਂ ਤਾਂ ਮਨ ਬੜਾ ਚਲਾਕ ਹੈ, ਉਹ ਕਿਸੇ ਚੀਜ਼ ਤੇ ਕਿਹੋ ਜਿਹਾ ਮਖੌਟਾ ਚੜ੍ਹਾ ਦਿੰਦਾ, ਕਿਸੇ ਚੀਜ਼ ਤੇ ਕਿਹੋ ਜਿਹਾ ਮਖੌਟਾ ਚੜ੍ਹਾ ਦਿੰਦਾ। ਉਹ ਹੰਕਾਰ ਤੇ ਅਣਖ ਦਾ ਮਖੌਟਾ ਚਾੜ੍ਹ ਦਿੰਦਾ ਤੇ ਕਮਜ਼ੋਰੀ ਤੇ ਨਿਮਰਤਾ ਦਾ ਚਾੜ੍ਹ। ਪਿੱਛੇ ਔਗਣ ਹੁੰਦੇ ਨੇ, ਅੱਗੇ ਗੁਣਾਂ ਦਾ ਲੋਗੋ ਲਾਇਆ ਹੋਇਆ। ਗੁਣਾਂ ਦਾ ਉਹਨੇ, ਕੀਮਤੀ ਗੁਣਾਂ ਦਾ, ਦੈਵੀ ਗੁਣਾਂ ਦਾ, ਉੱਤਮ ਗੁਣਾਂ ਦਾ ਉਹਨੇ ਮਖੌਟਾ ਚੜ੍ਹਾ ਦਿੱਤਾ। ਯਾਨੀ ਸਾਧ ਦੇ ਭੇਸ ਵਿੱਚ ਚੋਰ ਫਿਰਦਾ। ਸੋ ਇਸ ਤਰ੍ਹਾਂ ਵੀ ਨਹੀਂ ਹੋਣਾ ਚਾਹੀਦਾ। ਇਹ ਮਨ ਦੀ ਚਲਾਕੀ ਹੁੰਦੀ ਹੈ ਵੀ ਉਹ ਆਪਣੇ ਔਗਣ ਨੂੰ ਗੁਣ ਬਣਾ ਕੇ ਪੇਸ਼ ਕਰਦਾ ਹੈ, ਆਪਣੇ ਜ਼ਹਿਰ ਨੂੰ ਵੀ ਉਹ ਅੰਮ੍ਰਿਤ ਦੱਸਦਾ ਹੈ, ਆਪਣੀ ਕਮਜ਼ੋਰੀ ਨੂੰ ਵੀ ਉਹ ਚੰਗਿਆਈ ਦੱਸਦਾ ਹੈ, ਔਗਣ ਨੂੰ ਗੁਣ ਬਣਾ ਕੇ ਦੱਸਦਾ ਹੈ। ਨਹੀਂ, ਤੁਸੀਂ ਸੋਚ ਕੇ ਵੇਖੋ ਵੀ Gurbani ਨੇ ਮਨੁੱਖੀ ਮਨ ਦੀਆਂ ਕਿੰਨੀਆਂ ਡੂੰਘੀਆਂ ਤਹਿਆਂ ਫੋਲ ਦਿੱਤੀਆਂ, ਜਿੰਨਾ ਅਸੀਂ ਆਪਣੇ ਮਨ ਬਾਰੇ ਨਹੀਂ ਜਾਣਦੇ, ਹਜ਼ੂਰ ਸਾਨੂੰ ਦੱਸ ਰਹੇ ਤੇਰੇ ਮਨ 'ਚ ਆਹ ਕੁਝ ਭਰਿਆ। ਆਪਣੇ ਅੰਦਰ ਝਾਤ ਮਾਰ, ਸਕਰੀਨਿੰਗ ਕਰ ਆਪਣੀ, ਪਛਾਣ ਆਪਣੇ ਆਪ ਨੂੰ, ਤੇਰਾ ਮਨ ਤੇਰੇ ਨਾਲ ਕਿਹੋ ਜਿਹੀਆਂ ਖੇਡਾਂ ਕਰਦਾ। ਤੋ ਹਜ਼ੂਰ ਮਹਾਰਾਜ ਫਰਮਾਉਂਦੇ ਨੇ ਕਿ ਜਿਹੜਾ ਨਿਮਰਤਾਵਾਨ ਮਨੁੱਖ ਹੈ, ਕਿਉਂਕਿ ਪਹਿਲੋਂ ਹੰਕਾਰ ਦੇ ਪਰਥਾਏ ਉਹਨਾਂ ਨੇ ਸ਼ਲੋਕਾਂ ਵਿੱਚ ਦੱਸਿਆ, ਸੁਚੇਤ ਕੀਤਾ, ਹੁਣ ਉਹ ਗੁਣ ਦੀ ਖੂਬੀ ਦੱਸਦੇ ਨੇ। ਕਹਿੰਦੇ ਜਿਹੜਾ ਨਿਮਰਤਾਵਾਨ ਮਨੁੱਖ ਹੈ ਨਾ, ਉਹ ਹੰਕਾਰੀ ਬੰਦਿਆਂ ਨੂੰ ਕਮਜ਼ੋਰ ਲੱਗ ਸਕਦਾ ਹੈ ਕਿ ਉਹਦੀ ਮਿਠਾਸ ਨੂੰ ਕੋਈ ਉਹਦੀ ਕਮਜ਼ੋਰੀ ਸਮਝੇ, ਉਹਦੀ ਨਿਰਮਾਣਤਾ ਨੂੰ ਕੋਈ ਉਸ ਮਨੁੱਖ ਦੀ ਕਮਜ਼ੋਰੀ, ਵੀਕਨੈਸ ਸਮਝੇ। ਪਰ ਕਬੀਰ ਜੀ ਕਹਿੰਦੇ ਨੇ ਵੀ ਉਹ ਅਸਲ 'ਚ ਬਹੁਤ ਉੱਚੇ ਆਦਰਸ਼ ਵਾਲਾ ਮਨੁੱਖ ਹੁੰਦਾ, ਉੱਚੇ ਆਦਰਸ਼ ਨੂੰ ਪ੍ਰਣਾਇਆ ਹੁੰਦਾ, ਉਹਨੇ ਹਉ ਨੂੰ ਕਾਬੂ ਕਰ ਲਿਆ। ਜਿਹਦੇ ਕੰਟਰੋਲ 'ਚ ਅਸੀਂ ਹੁੰਨੇ ਆ, ਉਸ ਹੰਕਾਰੇ ਰਾਖਸ਼ ਨੂੰ ਉਹ ਕਾਬੂ ਕਰ ਲੈਂਦਾ। ਵੱਡਾ ਤੇ ਉਹ ਹੋਇਆ। ਆਪਸ ਕੋ ਜੋ ਜਾਣੈ ਨੀਚਾ, ਸੋ ਗਨੀਐ ਸਭ ਤੇ ਉੱਚਾ। ਅਸੀਂ ਹੰਕਾਰ ਦੇ ਗੁਲਾਮ ਆ ਤੇ ਹੰਕਾਰ ਉਹਦਾ ਗੁਲਾਮ ਹੈ। ਉਹ ਤਾਂ ਸਾਡੇ ਮਾਲਕਾਂ ਦਾ ਵੀ ਮਾਲਕ ਹੋਇਆ। ਜਿਹੜੀ ਚੀਜ਼ ਦਾ ਅਸੀਂ ਪਾਣੀ ਭਰਦੇ ਹਾਂ ਚੌਵੀ ਘੰਟੇ, ਉਹਨੂੰ ਉਹਨੇ ਕਾਬੂ ਕਰ ਲਿਆ। ਬਲੀ ਕੌਣ ਹੋਇਆ ਸਾਡੇ ਚ? ਉਹ ਹੋਇਆ ਕਿ ਅਸੀਂ ਹੋਏ? ਨਹੀਂ, ਮਹਾਬਲੀ ਤੇ ਉਹ ਹੋਇਆ। ਅਸਲ ਸੂਰਵੀਰ ਤੇ ਉਹ। ਨਾਨਕ ਸੋ ਸੂਰਾ ਵਰਿਆਮ ਜਿਨ ਵਿੱਚੋਂ ਦੁਸ਼ਟ ਅਹੰਕਰਨ ਮਾਰਿਆ। ਜਿਸ ਦੁਸ਼ਟ ਦੀ ਅਸੀਂ ਗੁਲਾਮੀ ਕਰਦੇ ਹਾਂ, ਉਸ ਦੁਸ਼ਟ ਨੂੰ ਉਹਨੇ ਆਪਣਾ ਗੁਲਾਮ ਬਣਾ ਲਿਆ। ਮੈਂ ਮਹਾਤਮਾ ਬੁੱਧ ਜੀ ਦੇ ਬਚਨ ਸੁਣ ਰਿਹਾ ਸੀ, ਉਹਨਾਂ ਦੇ ਪਰਥਾਏ। ਉਹ ਕਹਿੰਦੇ ਨੇ ਇੱਕ ਨਗਰ ਦੇ ਬਾਹਰ ਗਏ ਤੇ ਕੁਝ ਲੋਕਾਂ ਨੇ ਉਹਨਾਂ ਨੂੰ ਮੰਦਾ ਚੰਗਾ ਆਖਿਆ, ਬੜੇ ਕਬੋਲ ਬੋਲੇ। ਉਹ ਆਰਾਮ ਨਾਲ ਅਟੰਕ ਸੁਣਦੇ ਰਹੇ ਤੇ ਫਿਰ ਹੌਲੀ ਜਿਹੀ ਉਹਨਾਂ ਨੇ ਕਿਹਾ ਵੀ ਕੁਝ ਹੋਰ ਕਹਿਣਾ, ਮੈਨੂੰ ਛੇਤੀ ਹੈ, ਮੈਂ ਅੱਗੇ ਜਾਣਾ। ਜੇ ਕੋਈ ਕਹਿਣਾ ਤੇ ਛੇਤੀ ਕਹਿ ਲਓ, ਬਹੁਤਾ ਸਮਾਂ ਨਾ ਲਾਓ ਕਿਉਂਕਿ ਮੈਂ ਅੱਗੇ ਵੀ ਜਾਣਾ ਹੈ, ਮੇਰਾ ਸਫ਼ਰ ਥੋੜ੍ਹਾ ਲੰਮਾ ਹੈ। ਉਹ ਬੰਦੇ ਬੜੇ ਹੈਰਾਨ ਹੋਏ ਵੀ ਅਸੀਂ ਇੰਨਾ ਚਿਰ ਹੋ ਗਿਆ, ਕੋਈ ਗੱਲ ਅਸੀਂ ਕਰਨ ਵਾਲੀ ਛੱਡੀ ਨਹੀਂ, ਤੇ ਬੜੇ ਸਹਿਜ ਨਾਲ ਇਹਨਾਂ ਨੇ ਅੱਗੋਂ ਕਿਹਾ ਵੀ ਕੁਝ ਹੋਰ ਕਹਿਣਾ ਤੇ ਕਹਿ ਲਓ, ਨਹੀਂ ਤੇ ਮੈਂ ਅੱਗੇ ਵੀ ਜਾਣਾ, ਕੋਈ ਰਹਿ ਗਈ ਹੋਵੇ ਤੇ ਕਰ ਲਓ। ਉਹਨਾਂ ਚੋਂ ਇੱਕ ਬੰਦਾ ਬੜਾ ਦਾਨਾ ਸੀ, ਉਹਨੇ ਪੁੱਛਿਆ, ਕਹਿਣ ਲੱਗਿਆ, ਬੁੱਧ ਮਹਾਤਮਾ ਜੀ, ਹੁਣ ਜਾਣ ਤੋਂ ਪਹਿਲਾਂ ਇੱਕ ਗੱਲ ਤੁਸੀਂ ਵੀ ਦੱਸ ਜਾਓ ਵੀ ਇੰਨਾ ਕੁਝ ਇਹਨਾਂ ਬੰਦਿਆਂ ਨੇ ਤੁਹਾਨੂੰ ਕਿਹਾ, ਤੁਸੀਂ ਬੜੇ ਸਹਿਜ ਨਾਲ ਸੁਣਿਆ, ਤੇ ਫਿਰ ਅੱਗੋਂ ਜਵਾਬ ਤੁਹਾਡਾ ਇਹ ਹੈ ਵੀ ਹੋਰ ਕੁਝ ਕਹਿਣਾ ਤੇ ਕਹਿ ਲਓ, ਮੈਨੂੰ ਛੇਤੀ ਹੈ, ਮੈਂ ਅਗਲਾ ਸਫ਼ਰ ਵੀ ਤੈਅ ਕਰਨਾ ਹੈ। ਤੁਹਾਨੂੰ ਮਹਿਸੂਸ ਨਹੀਂ ਹੋਇਆ?
ਹਾਲਾਂਕਿ ਬੜੀ ਕਠਿਨ ਸਟੇਜ ਹੈ, ਬੜੀ ਕਠਿਨ, ਇੰਨੀ ਸੌਖੀ ਨਹੀਂ ਹੈ। ਕਬੀ ਉਥੇ ਮਹਾਤਮਾ ਬੁੱਧ ਜੀ ਕਹਿਣ ਲੱਗ ਕਹਿਣ ਲੱਗੇ ਅਸਲ 'ਚ ਇਹ ਬੰਦੇ ਬਹੁਤ ਲੇਟ ਨੇ, ਬੜੇ ਕੁਵੇਲੇ ਆਏ ਨੇ, ਦਸ ਪੰਦਰਾਂ ਸਾਲ ਪਹਿਲੋਂ ਆਉਂਦੇ ਤੇ ਇਹਨਾਂ ਦੀਆਂ ਗੱਲਾਂ ਦਾ ਮੁੱਲ ਪੈਣਾ ਸੀ, ਕਿਉਂਕਿ ਉਦੋਂ ਮੈਂ ਵੀ ਇਹਨਾਂ ਵਾਂਗ ਜੀਂਦਾ ਸੀ। ਹੁਣ ਜਿੰਨੀ ਉਤੇਜਨਾ, ਹੰਕਾਰ, ਕ੍ਰੋਧ 'ਚ ਇਹ ਜੀਂਦੇ ਨਾ, ਉਦੋਂ ਮੇਰੇ ਪੱਲੇ ਵੀ ਇਹੋ ਕੁਝ ਹੀ ਸੀ। ਇਹ ਮੈਨੂੰ ਇੱਕ ਕਹਿੰਦੇ, ਮੈਂ ਅੱਗੋਂ ਦੋ ਕਹਿੰਦਾ, ਉਹਦਾ ਜਵਾਬ ਚੌਂ 'ਚ ਦਿੰਦੇ, ਮੈਂ ਅੱਠਾਂ 'ਚ ਦਿੰਦਾ। ਇਹਨਾਂ ਇਹਨਾਂ ਦਾ ਵੀ ਮੁੱਲ ਮੁੜਦਾ ਤੇ ਮੇਰਾ ਵੀ ਮੁੜਦਾ। ਪਰ ਇਹ ਬਹੁਤ ਕੁਵੇਲੇ ਆਏ, ਬੜਾ ਸਮਾਂ ਲੰਘਾ ਕੇ ਆਏ, ਤਾਂ ਦਸ ਪੰਦਰਾਂ ਸਾਲ ਲੇਟ ਆਏ ਨੇ। ਹੁਣ ਉਹ ਬੁੱਧ ਰਿਹਾ ਹੀ ਨਹੀਂ, ਜਿਹਨੂੰ ਇਹ ਸੁਣਾ ਰਹੇ ਨੇ ਉਹ ਸੁਣਨ ਲਈ ਰਾਜੀ ਨਹੀਂ। ਤੇ ਉਹ ਵਿਚਾਰਵਾਨ ਨੇ ਜ਼ਿਕਰ ਕੀਤਾ, ਕਹਿਣ ਲੱਗਿਆ ਵੀ ਮਹਾਤਮਾ ਬੁੱਧ ਉਹਨਾਂ ਨੂੰ ਕਹਿਣ ਲੱਗੇ ਵੀ ਮੈਂ ਪਿਛਲੇ ਪਿੰਡੋਂ ਜਦੋਂ ਹੋ ਕੇ ਆਇਆ ਨਾ, ਤੇ ਉੱਥੇ ਬੜੇ ਚੰਗੇ ਮੇਰੇ ਮਿੱਤਰ, ਮੇਰੇ ਪ੍ਰੇਮੀ, ਮੇਰੇ ਸਤਸੰਗੀ ਮੈਨੂੰ ਮਿਲੇ, ਤੇ ਉਹਨਾਂ ਚੋਂ ਕੁਝ ਫਲ ਲੈ ਕੇ ਆਏ, ਕੋਈ ਮਠਿਆਈ ਲੈ ਕੇ ਆਏ, ਤੇ ਮੈਂ ਉਹਨਾਂ ਨੂੰ ਇੱਕੋ ਹੀ ਗੱਲ ਕਹੀ, ਮੇਰਾ ਤਾਂ ਹੁਣ ਢਿੱਡ ਭਰਿਆ, ਮੈਨੂੰ ਲੋੜ ਨਹੀਂ, ਤੁਸੀਂ ਲੈ ਜਾਓ। ਉਹਨਾਂ ਦੀਆਂ ਚੀਜ਼ਾਂ ਜਿਹੜੀਆਂ ਮੈਂ ਨਹੀਂ ਲਈਆਂ ਉਹ ਵਾ ਫਲ ਲਿਆਏ, ਮਠਿਆਈ ਲਿਆਏ, ਵਾਪਸ ਲੈ ਗਏ, ਮੈਂ ਤਾਂ ਮੈਨੂੰ ਤਾਂ ਲੋੜ ਨਹੀਂ, ਤੁਸੀਂ ਲੈ ਜਾਓ, ਬੱਚੇ ਖਾਣਗੇ, ਪਰਿਵਾਰ ਖਾਏਗਾ, ਤੁਸੀਂ ਖਾ ਲੈਣਾ। ਹੁਣ ਜਿਹੜੇ ਮੈਂ ਫਲ ਤੇ ਮਠਿਆਈਆਂ ਉਹਨਾਂ ਦੇ ਮੋੜੇ ਨੇ, ਉਹ ਉਹਨਾਂ ਨੇ ਹੀ ਖਾਧੇ ਹੋਣਗੇ ਨਾ, ਜਾਂ ਘਰੇ ਜਾ ਕੇ ਵੰਡੇ ਹੋਣਗੇ। ਹੁਣ ਇਹਨਾਂ ਦੀਆਂ ਗਾਲਾਂ ਜੇ ਮੈਂ ਨਹੀਂ ਖਾਣੀਆਂ, ਮੈਨੂੰ ਨਹੀਂ ਲੋੜ, ਤੇ ਇਹ ਵਿਚਾਰੇ ਜਾਂ ਤਾਂ ਹੁਣ ਇਹ ਆਪ ਜਰਨਗੇ ਤੇ ਜਾਂ ਘਰੇ ਜਾ ਕੇ ਵੰਡਣਗੇ। ਵੀ ਬੁੱਧ ਨੇ ਤਾਂ ਲਈਆਂ ਨਹੀਂ, ਚਲੋ ਨਿਆਣਿਆਂ ਤੇ ਗੁੱਸਾ ਕੱਢਦੇ ਹਾਂ, ਪਰਿਵਾਰ ਤੇ ਕੱਢਦੇ ਹਾਂ, ਗੁਆਂਢੀ ਤੇ ਕੱਢਦੇ ਹਾਂ। ਇਹ ਹੁਣ ਇਹਨਾਂ ਦੇ ਪੱਲੇ ਪੈ ਗਈਆਂ ਨੇ, ਕਿਉਂਕਿ ਮੈਂ ਤਾਂ ਇਹਨਾਂ ਚੀਜ਼ਾਂ ਦਾ ਲੈਣਦਾਰ ਨਹੀਂ, ਮੈਂ ਤਾਂ ਗਾਹਕ ਨਹੀਂ ਇਹਨਾਂ ਚੀਜ਼ਾਂ ਦਾ। ਇਹ ਗਲਤ ਥਾਂ ਤੇ ਟੱਕਰਾਂ ਮਾਰ ਰਹੇ ਨੇ, ਨਾਲੇ ਹੁਣ ਉਹ ਮੈਂ ਰਿਹਾ ਹੀ ਨਹੀਂ ਜਿਹਨੂੰ ਇਹ ਸੁਣਾ ਰਹੇ ਨੇ। ਖੌਰੇ ਕਿਹਨੂੰ ਕਹਿ ਰਹੇ ਨੇ, ਕਿਹਨੂੰ ਗਾਲਾਂ ਕੱਢ ਰਹੇ ਨੇ, ਕਾਹਦੇ ਲਈ ਕੱਢ ਰਹੇ ਨੇ। ਇਹ ਤਾਂ ਇਹਨਾਂ ਦੀ ਸਮੱਸਿਆ, ਮੇਰੀ ਕੋਈ ਸਮੱਸਿਆ ਨਹੀਂ। ਮੈਂ ਇਸ ਕਰਕੇ ਸ਼ਾਂਤ ਹਾਂ ਵੀ ਖੌਰੇ ਕਿਹਨੂੰ ਕਹਿੰਦੇ ਨੇ। ਇਹ ਜੋ ਕਹਿ ਰਹੇ ਨੇ, ਜਿਸ ਤਲ ਤੋਂ ਕਹਿ ਰਹੇ ਨੇ, ਉਹ ਤਲ ਮੈਂ ਬਹੁਤ ਪਹਿਲਾਂ ਛੱਡ ਆਇਆ। ਉਹ ਪੈਂਡੇ ਮੇਰੇ ਬਹੁਤ ਪਿੱਛੇ ਰਹਿ ਗਏ, ਮੈਂ ਉਹਨਾਂ ਰਾਹਾਂ ਦਾ ਹੁਣ ਪਾਂਧੀ ਨਹੀਂ। ਤਾਂ ਤੁਸੀਂ ਸੋਚ ਕੇ ਵੇਖੋ ਵੀ ਇਹ ਜਿਹੜਾ ਪੈਂਡਾ ਹੈ, ਇਹ ਜਿਹੜਾ ਸਫ਼ਰ ਹੈ, ਹੁਣ ਹੋ ਸਕਦਾ ਉੱਥੇ ਖੜੇ ਹੋਏ ਹੰਕਾਰੇ ਬੰਦੇ ਕਬੂਲ ਉਹਨੂੰ ਕਿਹਾ ਹੋਵੇ, ਲਓ ਜੀ ਬੁੱਧ ਨੂੰ ਸਾਡੇ ਸਾਹਮਣੇ ਗੱਲ ਨਹੀਂ ਆਈ। ਆਪਾਂ ਕਹੀ ਨਾ ਕਿ ਮੈਂ ਫਲਾਨੇ ਨੂੰ ਇੰਨਾ ਜਲੀਲ ਕੀਤਾ, ਉਹਨੂੰ ਗੱਲ ਨਹੀਂ ਆਈ ਮੇਰੇ ਸਾਹਮਣੇ। ਹੋ ਸਕਦਾ ਨਾ ਆਈ ਹੋਵੇ, ਪਰ ਇਹ 'ਚ ਸਾਡੀ ਕੀ ਜਿੱਤ ਹੈ।
ਵੀ ਜੇ ਅਗਲਾ ਚੁੱਪ ਹੈ ਤੇ ਅਸੀਂ ਜਿੱਤ ਗਏ। ਇਹ 'ਚ ਅਸੀਂ ਮਾਰਕਾ ਕੀ ਮਾਰਿਆ, ਜਰਾ ਸੋਚੋ। ਇਹ 'ਚ ਸਾਡੀ ਪ੍ਰਭੁਤਾ ਕੀ ਬਣੀ ਹੈ? ਫਿਰ ਜਿਹਨੂੰ ਅਸੀਂ ਦੱਸਦੇ ਹੋ ਸਕਦਾ ਉਹ ਵੀ ਮਨ 'ਚ ਸੋਚਦਾ ਹੋਵੇ ਵੀ ਬੜਾ ਅਵੈੜਾ ਬੰਦਾ ਹੈ, ਬੜਾ ਜ਼ਹਿਰੀਲਾ ਆਦਮੀ ਹੈ, ਕੱਲ੍ਹ ਨੂੰ ਮੇਰੇ ਨਾਲ ਇਹਨੇ ਇਸ ਤਰ੍ਹਾਂ ਕੀਤੀ ਤੇ ਆਪਾਂ ਪਹਿਲਾਂ ਹੀ ਨਿਕਲ ਜਾਣਾ ਪਾਸੇ। ਯਾਨੀ ਅਸੀਂ ਆਪਣੀ ਛਵੀ ਆਪ ਦੱਸ ਰਹੇ ਹਾਂ ਵੀ ਮੈਂ ਇਹੋ ਜਿਹਾ ਇਨਸਾਨ ਹਾਂ, ਇਸ ਤਰ੍ਹਾਂ ਦੀ ਮੇਰੀ ਦਸ਼ਾ ਹੈ। ਜਦ ਦੱਸ ਅਸੀਂ ਆਪਣੀ ਜਿੱਤ ਵਜੋਂ ਰਹੇ ਹੁੰਦੇ ਹਾਂ, ਪਰ ਅਸਲ ਵਿੱਚ ਉਹ ਸਾਡੀ ਹਾਰ ਹੁੰਦੀ ਹੈ, ਸਾਡੀ ਕਮਜ਼ੋਰੀ। ਅਸੀਂ ਦੱਸ ਰਹੇ ਹੁੰਦੇ ਹਾਂ ਵੀ ਇੰਨਾ ਕੁ ਜ਼ਹਿਰ ਹੈ ਮੇਰੇ ਅੰਦਰ, ਇੰਨਾ ਕੁਝ ਲੁਕੋਈ ਬੈਠਾ ਮੈਂ ਆਪਣੇ ਅੰਦਰ, ਇੰਨਾ ਤੂਫਾਨ, ਇੰਨੀ ਅੱਗ ਹੈ ਮੇਰੇ ਅੰਦਰ। ਤੋ ਹਜ਼ੂਰ ਜੀ ਕਹਿੰਦੇ ਨੇ ਇੱਕ ਚੀਜ਼ ਹੈ ਕਿ ਬੜਾ ਛੋਟਾ ਬਿਰਖ ਹੈ ਚੰਦਨ ਦਾ, ਪਰ ਗੁਣ ਬੜੇ ਉੱਚੇ ਨੇ ਉਹਦੇ। ਇਹ ਖੂਬੀ ਵਾਂਸ ਵਿੱਚ ਨਹੀਂ ਹੋ ਸਕਦੀ। ਅਗਲੇ ਸ਼ਲੋਕ 'ਚ ਉਹਨਾਂ ਕਿਹਾ, ਕਬੀਰ ਬਾਂਸ ਬਡਾਈ ਬੁੱਢਿਆ, ਇਉ ਮਤ ਡੂਬੋ ਕੋਏ, ਚੰਦਨ ਕੈ ਨਿਕਟੇ ਬਸੈ, ਬਾਂਸ ਸੁਗੰਧ ਨਾ ਹੋਏ। ਕਹਿੰਦੇ ਹੁਣ ਢਾਕ ਪਲਾਹ ਵਰਗੇ, ਛਿਛਰੇ ਵਰਗੇ ਰੁੱਖਾਂ ਦੇ ਵਿੱਚੋਂ ਤਾਂ, ਬੂਟਿਆਂ ਦੇ ਵਿੱਚੋਂ ਤਾਂ ਚੰਦਨ ਦੀ ਸੁਗੰਧੀ ਆਉਣ ਲੱਗ ਪੈਂਦੀ ਹੈ, ਪਰ ਵਾਂਸ ਚੰਦਨ ਦੇ ਨੇੜੇ ਹੋਵੇ ਨਾ ਤੇ ਵਾਂਸ ਵਿੱਚੋਂ ਚੰਦਨ ਦੀ ਸੁਗੰਧੀ ਨਹੀਂ ਆਉਂਦੀ। ਚੰਦਨ, ਹੁਣ ਤੁਸੀਂ ਵੇਖੋ, ਬਾਂਸਰੀ ਜਿਹੜੀ ਹੈ ਉਹ ਵੀ ਵਾਂਸ ਦੀ ਬਣਦੀ, ਅੰਦਰੋਂ ਪੋਲ ਹੁੰਦਾ ਹੈ ਨਾ, ਖਾਲੀ ਹੁੰਦਾ, ਇਸ ਕਰਕੇ ਵੱਜਦੀ ਹੈ। ਕਬੀਰ ਜੀ ਕਹਿੰਦੇ ਨੇ ਬਾਂਸ ਦਾ ਰੁੱਖ ਜਿਹੜਾ ਬੜਾ ਉੱਚਾ ਹੁੰਦਾ ਹੈ, ਵੱਧਦਾ ਵੀ ਬੜੀ ਛੇਤੀ ਤੇ ਬੜਾ ਉੱਚਾ ਚਲਿਆ ਜਾਂਦਾ ਹੈ, ਉਹਦਾ ਕੱਦ ਚੰਦਨ ਨਾਲੋਂ ਕਿਤੇ ਜ਼ਿਆਦਾ ਹੈ, ਪਰ ਅੰਦਰੋਂ ਖੋਖਲਾ ਹੈ, ਖਾਲੀ ਹੈ। ਚੰਦਨ ਤੋਲਿਆਂ 'ਚ ਵਿਕ ਜਾਂਦਾ, ਉਹਦਾ ਕਿੰਨਾ ਕੁ ਮੁੱਲ ਪੈਂਦਾ। ਬਾਂਸ ਵਡਾਈ ਬੁੱਢਿਆ, ਉਹ ਆਪਣੀ ਵਡਿਆਈ 'ਚ ਹੀ ਮਾਨੋ ਡੁੱਬਿਆ। ਉਹਦੀ ਵਡਿਆਈ ਵੱਡਾ ਤੇ ਹੈ, ਉੱਚਾ ਤੇ ਹੈ, ਪਰ ਗੁਣ ਕੋਈ ਐਸਾ ਐਸਾ ਖਾਸ ਉਹਦੇ ਪੱਲੇ ਨਹੀਂ, ਚੰਦਨ ਵਰਗਾ ਗੁਣ ਤੇ ਨਹੀਂ ਨਾ ਉਹਦੇ 'ਚ। ਹੋਏਗੀ ਹੰਕਾਰੀ ਬੰਦੇ ਕੋਲ ਪਦਵੀ ਹੋਏਗੀ, ਦੌਲਤ ਹੋਏਗੀ, ਸ਼ੋਹਰਤ ਹੋਏਗੀ, ਪ੍ਰਭੁਤਾ ਹੋਏਗੀ, ਲੋਕ ਸਲਾਮਾਂ ਕਰਦੇ ਹੋਣਗੇ, ਡਰਦੇ ਹੋਣਗੇ, ਝਿਜਕਦੇ ਹੋਣਗੇ, ਬੜਾ ਕੁਝ ਹੋਏਗਾ। ਨਿਮਰਤਾਵਾਨ ਬੰਦਾ ਨਾ ਇਹ ਚਾਹੁੰਦਾ ਤੇ ਨਾ ਉਹ ਉਹ ਵਿਖਾਉਂਦਾ ਤੇ ਨਾ ਹੀ ਉਹਦੇ ਕੋਲ ਹੁੰਦਾ ਹੈ। ਪਰ ਨਿਮਰਤਾਵਾਨ ਵਰਗੇ ਬੰਦੇ ਵਰਗੀ ਖੂਬੀ ਤੇ ਨਹੀਂ ਨਾ ਹੈ ਹੰਕਾਰੇ ਬੰਦੇ ਦੇ ਵਿੱਚ। ਕਬੀਰ ਜੀ ਸਾਨੂੰ ਸੁਚੇਤ ਕਰਦੇ ਨੇ, ਇਉਂ ਮਤ ਡੁੱਬੋ ਕੋਈ, ਇਸ ਤਰ੍ਹਾਂ ਤੁਸੀਂ ਨਾ ਡੁੱਬਣਾ, ਹੰਕਾਰ 'ਚ ਤੁਸੀਂ ਨਾ ਗਰਕਣਾ। ਹੰਕਾਰ ਦਾ ਵਿਖਾਵਾ ਹੀ ਹੁੰਦਾ ਹੈ, ਅੰਦਰ ਪੋਲ ਹੀ ਹੁੰਦਾ ਹੈ, ਅੰਦਰ ਖਾਲੀ ਹੁੰਦਾ ਹੈ, ਅੰਦਰ ਖਾਲੀ ਪ੍ਰੇਮ ਬਿਨ ਢਹਿ ਢੇਰੀ ਤਨ ਛਾਰ।
ਫਿਰ ਫਰਮਾਉਂਦੇ ਨੇ, ਚੰਦਨ ਕੈ ਨਿਕਟੈ ਬਸੈ ਬਾਂਸ ਸੁਗੰਧ ਨਾ ਹੋਏ। ਜਿਹਨੂੰ ਪ੍ਰਭਤਾ ਦਾ ਮਾਣ ਹੋਵੇ ਨਾ, ਉਹ ਚੰਦਨ ਦੇ ਨੇੜੇ ਰਹਿ ਕੇ ਵੀ ਕੋਈ ਗੁਣ ਨਹੀਂ ਜੇ ਸਿੱਖਦਾ। ਜਿਵੇਂ ਬਾਂਸ ਚੰਦਨ ਦੇ ਨੇੜੇ ਰਹਿ ਕੇ ਵੀ ਉਹਦੀ ਸੁਗੰਧ ਨੂੰ ਆਪਣੇ ਵਿੱਚ ਸਮਾਉਂਦਾ ਨਹੀਂ, ਧਾਰਨ ਨਹੀਂ ਕਰਦਾ, ਇਸੇ ਤਰ੍ਹਾਂ ਅਹੰਕਾਰੀ ਮਨੁੱਖ ਨਿਮਰਤਾਵਾਨ ਉੱਚਤਮ ਗੁਣਾਂ ਵਾਲੇ ਪੁਰਖ ਦੇ ਨੇੜੇ ਉਹਦੀ ਸੋਬਤ ਵਿੱਚ ਰਹਿ ਕੇ ਵੀ ਉਹਦੇ ਤੋਂ ਗ੍ਰਹਿਣ ਕੁਝ ਨਹੀਂ ਕਰ ਪਾਉਂਦਾ। ਉਹ ਅੰਦਰੋਂ ਖੋਖਲਾ ਹੁੰਦਾ, ਪਰ ਆਪਣੀ ਪ੍ਰਭਤਾ ਦੀ ਵਡਿਆਈ ਤੇ ਗੁਰੂਰ ਵਿੱਚ ਗਰਕਿਆ ਹੁੰਦਾ। ਜੋਬਨ ਧਨ ਪ੍ਰਭਤਾ ਕੈ ਮਦ ਮੈਂ ਐਨਿਸ ਰਹੈ ਦੀਵਾਨਾ। ਸਾਹਿਬ ਕਿਰਪਾ ਕਰਨ ਇਹ ਪਹਿਲੇ ਸ਼ਲੋਕ ਤੋਂ ਲੈ ਕੇ ਬਾਰ੍ਹਵੇਂ ਸ਼ਲੋਕ ਤੱਕ ਜੋ ਪ੍ਰਕਰਨ ਹੈ ਨਿਮਰਤਾ ਦਾ, ਅਹੰਕਾਰ ਦਾ, ਬੜੀਆਂ ਖੂਬਸੂਰਤ ਅੰਦਾਜ਼ ਦੇ ਵਿੱਚ ਭਗਤ ਕਬੀਰ ਸਾਹਿਬ ਮਹਾਰਾਜ ਨੇ ਇਹਨਾਂ ਸ਼ਲੋਕਾਂ ਦੇ ਵਿੱਚ ਸਤ ਧਰਮ ਦੀ ਵਿਆਖਿਆ ਕਰਦਿਆਂ ਗੁਣਾਂ ਤੇ ਔਗਣਾਂ ਦੀ ਇਸ ਖੇਡ ਤੋਂ ਸਾਨੂੰ ਜਾਣੂ ਕਰਵਾਇਆ। ਅਗਲੇਰੇ ਸ਼ਲੋਕ ਅਗਲੇ ਦੀਵਾਨਾਂ ਵਿੱਚ ਵਿਚਾਰਨ ਦਾ ਯਤਨ ਕਰਾਂਗੇ। ਭੁੱਲ ਚੁੱਕ ਦੀ ਖਿਮਾ। ਗੁਰੂ ਫਤਿਹ ਨਾਲ ਸਾਂਝ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।